ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਪੰਚਮ ਪਾਤਸ਼ਾਹ ਜੀ ਦੇ ਗਉੜੀ ਕੀ ਵਾਰ, ਮਹੱਲਾ ਪੰਜਵਾਂ, ਰਾਏ ਕਮਾਲ ਦੀ ਮੋਜਦੀ ਕੀ ਧੁਨ ਉੱਪਰ ਗਾਵਣੀ। ਇਹ ਵਾਰ ਦੇ ਮਹਾਰਾਜ ਜੀ ਦੇ ਤਿੰਨ ਸ਼ਲੋਕ ਸੰਪੂਰਨ ਹੋਏ। ਅਗਲੇ ਚੌਥੇ ਸ਼ਲੋਕ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਚਨਾ ਤੋਂ 1319 ਅੰਗ ਤੇ ਪਾਤਸ਼ਾਹ ਜੀ ਇਹ ਸ਼ਲੋਕ ਆਰੰਭ ਕਰਦੇ ਹਨ, ਬਚਨ ਕਰਦੇ ਹਨ, ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸਲੋਕ ਮਹੱਲਾ ਪੰਜਵਾਂ। ਡਿਠੜੋ ਹਬ ਠਾਏ, ਊਣ ਨ ਕਾਈ ਜਾਏ। ਨਾਨਕ ਲੱਧਾ ਤਿਸ ਸਿਉ, ਜਿਨਾ ਸਤਿਗੁਰ ਭੇਟਿਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਪੰਜਵੇਂ ਪਾਤਸ਼ਾਹ ਜੀ ਇਸ ਸ਼ਲੋਕ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਡਿਠੜੋ ਸਭ ਠਾਏ, ਊਣ ਨਾ ਕਾਈ ਜਾਏ। ਮਹਾਰਾਜ ਜੀ ਕਹਿੰਦੇ, ਜਿਹੜੇ ਮਨੁੱਖ, ਜਿਹੜੇ ਪ੍ਰਾਨੀ, ਜਿਹੜੇ ਜਗਿਆਸੂ ਹਨ, ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੋ ਜਾਂਦੀ ਹੈ।
ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਹਰ ਜਗ੍ਹਾ ਤੇ ਉਹ ਨਜ਼ਰ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਮਾਲਕ ਠਾਕਰ ਜਿਹੜਾ ਹੈ, ਹਰ ਥਾਂ ਤੇ ਮਹਾਰਾਜ ਜੀ ਕਹਿੰਦੇ ਡਿੱਠਾ ਹੈ, ਭਾਵ ਹਰ ਜਗ੍ਹਾ ਤੇ ਉਹਦਾ ਵਾਸ ਹੈ। ਡਿਠੜੋ ਸਭ ਠਾਏ, ਠਾਏ ਤੋਂ ਭਾਵ ਥਾਂ, ਹਰ ਥਾਂ ਤੇ ਹਰ ਜਗ੍ਹਾ ਤੇ ਮਹਾਰਾਜ ਜੀ ਕਹਿੰਦੇ ਉਹ ਡਿੱਠਦਾ ਹੈ, ਵਰਤ ਰਿਹਾ ਹੈ, ਹਰ ਜਗ੍ਹਾ ਤੇ ਉਹਦਾ ਵਾਸ ਹੈ। ਊਣ ਨਾ ਕਾਈ ਜਾਏ, ਮਹਾਰਾਜ ਜੀ ਕਹਿੰਦੇ ਕੋਈ ਐਸੀ ਜਗ੍ਹਾ ਨਹੀਂ, ਊਣ ਤੋਂ ਭਾਵ ਕੋਈ ਜਗ੍ਹਾ ਖਾਲੀ ਨਹੀਂ ਹੈ ਉਹਦੇ ਤੋਂ ਬਿਨਾਂ, ਕੋਈ ਜਗ੍ਹਾ ਖਾਲੀ ਨਹੀਂ ਹੈ, ਕੋਈ ਜਗ੍ਹਾ ਐਸੀ ਨਹੀਂ ਜਿੱਥੇ ਉਹ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਕੋਈ ਐਸੀ ਜਗ੍ਹਾ ਨਹੀਂ, ਊਣ ਨਾ ਕਾਈ ਜਾਏ, ਕੋਈ ਐਸੀ ਜਗ੍ਹਾ ਨਹੀਂ ਕਹਿੰਦੇ ਜਿੱਥੇ ਉਹ ਡਿੱਠਦਾ ਨਹੀਂ, ਜਿੱਥੇ ਉਹਦਾ ਵਾਸ ਨਹੀਂ ਹੈ। ਨਾਨਕ ਲੱਧਾ ਤਿਨ ਸਿਉ ਜਿਨ੍ਹਾਂ ਸਤਿਗੁਰ ਭੇਟਿਆ। ਮਹਾਰਾਜ ਜੀ ਕਹਿੰਦੇ ਨਾਨਕ ਉਹ ਲੱਧਾ, ਲੱਧੇ ਤੋਂ ਭਾਵ ਕਿ ਲੱਭ ਲਿਆ। ਜੇ ਉਹਨਾਂ ਨੂੰ ਲੱਭਦਾ, ਉਹਨਾਂ ਨੂੰ ਉਹਦੀ ਪ੍ਰਾਪਤੀ ਹੁੰਦੀ ਹੈ, ਉਹਨਾਂ ਨੂੰ ਉਹ ਹਾਜ਼ਰ ਦਿਖਦਾ ਹੈ। ਜਿਨ੍ਹਾਂ ਸਤਿਗੁਰ ਭੇਟਿਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹ ਸਤਿਗੁਰੂ ਨੂੰ ਜਪਿਆ ਹੈ, ਜਿਨ੍ਹਾਂ ਨੇ ਸੱਚੇ ਸਤਿਗੁਰਾਂ ਨੂੰ ਜਪ ਲਿਆ, ਧਿਆ ਲਿਆ, ਉਹਨਾਂ ਨੂੰ ਉਹ ਡਿੱਠ ਗਿਆ। ਮਹਾਰਾਜ ਜੀ ਕਹਿੰਦੇ ਲੱਧ ਗਿਆ, ਉਹਨਾਂ ਨੇ ਉਹਦੀ ਪ੍ਰਾਪਤੀ ਕਰ ਲਈ, ਭਾਵ ਉਹਨੂੰ ਪਰਮਾਤਮਾ ਨੂੰ, ਪਰਮੇਸ਼ਰ ਨੂੰ ਮਹਾਰਾਜ ਜੀ ਕਹਿੰਦੇ ਲੱਭ ਲਿਆ। ਮਹੱਲਾ ਪੰਜਵਾਂ। ਅਗਲਾ ਸ਼ਬਦ ਪੰਚਮ ਪਾਤਸ਼ਾਹ ਜੀ ਆਰੰਭ ਕਰਦੇ ਹਨ। ਦਾਮਨੀ ਚਮਤਕਾਰ ਤੋ ਵਰਤਾਰਾ ਜਗ ਖੇ। ਪਾਤਸ਼ਾਹ ਜੀ ਉਦਾਹਰਨ ਲੈਂਦੇ ਹਨ ਪੰਜਵੇਂ ਪਾਤਸ਼ਾਹ ਜੀ ਦਾ। ਦਾਮਨੀ ਕਹਿੰਦੇ ਹਨ ਬਿਜਲੀ ਨੂੰ। ਜਿਵੇਂ ਮਹਾਰਾਜ ਜੀ ਕਹਿੰਦੇ ਆਕਾਸ਼ ਦੇ ਵਿੱਚ ਬਿਜਲੀ ਚਮਕਦੀ ਨਾ, ਬੱਦਲ ਆਉਂਦੇ ਹਨ ਤੇ ਉਹ ਇੱਕ ਸਕਿੰਟ ਵਿੱਚ ਚਮਕ ਜਾਂਦੀ ਹੈ, ਫਿਰ ਖਤਮ ਹੋ ਜਾਂਦੀ ਹੈ। ਕਹਿੰਦੇ ਐਵੇਂ ਵਰਤਾਰਾ ਜੱਗ ਦਾ। ਪਾਤਸ਼ਾਹ ਜੀ ਕਹਿੰਦੇ ਜਗਤ ਦਾ, ਸ੍ਰਿਸ਼ਟੀ ਦਾ ਐਸਾ ਵਰਤਾਰਾ ਹੈ ਪ੍ਰਮਾਤਮਾ ਦਾ, ਜਿਵੇਂ ਇੱਕ ਦਾਮਨੀ ਦੀ ਚਮਕ ਹੁੰਦੀ ਹੈ ਨਾ, ਦੇਖੋ ਜਦੋਂ ਚਮਕਦੀ ਹੈ, ਇੱਕੋ ਦਮ ਚਮਕਦੀ ਹੈ, ਹਰ ਪਾਸੇ ਚਾਨਣ ਦਿਖਦਾ ਹੈ, ਉਹਦੀ ਚਮਕਾਰ ਅੱਖਾਂ 'ਚ ਪੈਂਦੀ ਹੈ। ਕਹਿੰਦੇ ਇਸੇ ਤਰ੍ਹਾਂ ਇੱਕ ਪਲ, ਇਸੇ ਤਰ੍ਹਾਂ ਜਗਤ ਦਾ ਵਰਤਾਰਾ ਹੈ। ਇੱਕ ਦਾਮਨੀ ਦੀ ਚਮਕ ਦੀ ਤਰ੍ਹਾਂ ਇਹ ਪਰਮਾਤਮਾ ਉਹਨੂੰ ਪੈਦਾ ਕਰ ਸਕਦਾ ਸੰਸਾਰ ਨੂੰ। ਦਾਮਨੀ ਦੀ ਚਮਕ ਖਤਮ ਹੋ ਜਾਂਦੀ ਹੈ ਇੱਕ ਸਕਿੰਟ ਮਿੰਟ ਬਾਅਦ, ਤੇ ਇਸੇ ਤਰ੍ਹਾਂ ਜਗਤ ਨੂੰ ਖਤਮ ਵੀ ਕਰ ਸਕਦਾ।
ਇਸੇ ਤਰ੍ਹਾਂ ਵਰਤਾਰਾ ਮਹਾਰਾਜ ਜੀ, ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਦਾਮਣੀ ਦੀ ਬਿਜਲੀ ਦੀ ਤਰ੍ਹਾਂ ਜਗਤ ਦਾ ਵਰਤਾਰਾ ਹੈ। ਵਥ ਸੁਹਾਵੀ ਸਾਏ ਨਾਨਕ ਨੋ ਨਾਉ ਜਪੰਦੋ ਤਿਸ ਧਣੀ। ਇਹ ਪਾਤਸ਼ਾਹ ਜੀ ਬਚਨ ਕਹਿੰਦੇ, ਵਥ ਸੁਹਾਈ ਸਾਏ ਨਾਨਕ ਨਾਮ ਜਪੰਦੋ ਤਿਸ ਧਣੀ। ਮਹਾਰਾਜ ਜੀ ਕਹਿੰਦੇ ਜਿਹੜੇ ਉਹਦੇ ਸੱਚੇ ਨਾਮ ਨੂੰ, ਮਹਾਰਾਜ ਜੀ ਕਹਿੰਦੇ ਇਸ ਧਨ ਨੂੰ ਇਕੱਤਰ ਕਰਦੇ ਹਨ, ਉਹਨੂੰ ਜਪ ਕੇ ਨਾਨਕ ਨਾਉ ਜਪੰਦੋ ਤਿਸ ਧਣੀ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਕੋਲੇ ਧਨ ਹੈ ਉਹ ਸੋਭਨੀਕਾ ਵਥ ਸੁਹਾਈ ਸਾਏ, ਕਹਿੰਦੇ ਉਸ ਜਗਤ ਵਿੱਚ ਸਰਜੀਤ ਹਨ। ਪੌੜੀ ਪੌੜੀ ਆਰੰਭ ਕਰਦੇ ਨੇ ਪੰਚਮ ਪਾਤਸ਼ਾਹ ਜੀ, ਸਿਮਰਤ ਸ਼ਾਸਤਰ ਸੋਧ ਸਭ ਕਿਨੇ ਕੀਮ ਨਾ ਜਾਣੀ। ਅੱਗੇ ਪੌੜੀ ਦੇ ਵਿੱਚ ਵੀ ਪਿਆਰਿਓ ਪੰਚਮ ਪਾਤਸ਼ਾਹ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਸਿਮਰਤੀਆਂ ਸ਼ਾਸਤਰ ਸੋਧ ਸਭ। ਮਹਾਰਾਜ ਜੀ ਕਹਿੰਦੇ ਭਾਈ ਸਿਮਰਤੀਆਂ ਵੀ ਪੜ੍ਹ ਲਈਆਂ, ਇਹ ਵੀ ਗ੍ਰੰਥ ਪੜ੍ਹ ਲਏ, ਸ਼ਾਸਤਰ ਵੀ ਪੜ੍ਹ ਲਏ, ਇਹਦੇ ਵਿੱਚ ਵੀ ਸੋਧ ਕੇ ਦੇਖ ਲਿਆ, ਤੱਕ ਲਿਆ, ਇਹ ਵੀ ਮਹਾਰਾਜ ਜੀ ਕਹਿੰਦੇ ਕੀਮਤ ਨਹੀਂ ਉਹਦੀ ਪਾ ਸਕੇ, ਕੀਮ ਨਾ ਕੋਈ ਜਾਣੀ। ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਉਹਦੀ ਕੀਮਤ ਨੂੰ ਜਾਣਿਆ ਨਹੀਂ। ਸਿਮਰਤੀਆਂ ਨੇ, ਸ਼ਾਸਤਰਾਂ ਨੇ, ਇਹਨਾਂ ਦੇ ਵਿੱਚ ਵੀ ਮਹਾਰਾਜ ਜੀ ਕਹਿੰਦੇ ਖੋਜ ਕੇ ਦੇਖ ਲਓ। ਵੱਡੇ ਵੱਡੇ ਰਿਸ਼ੀ ਮੁਨੀਆਂ ਨੇ ਖੋਜ ਕੇ ਦੇਖ ਲਿਆ ਕਿ ਇੱਥੋਂ ਕੋਈ ਢੰਗ ਮਿਲ ਜਾਵੇ, ਕਿਸੇ ਗ੍ਰੰਥ ਚੋਂ, ਧਾਰਮਿਕ ਚੋਂ ਕੋਈ ਤਰੀਕਾ ਮਿਲ ਜਾਵੇ ਉਹਨੂੰ ਲੱਭਣ ਦਾ। ਕੋਈ ਚੀਜ਼ ਨਹੀਂ ਛੱਡੀ ਰਿਸ਼ੀਆਂ ਮੁਨੀਆਂ ਨੇ, ਦੇਵਤਿਆਂ ਨੇ। ਮਹਾਰਾਜ ਜੀ ਕਹਿੰਦੇ ਸਿਮਰਤੀਆਂ ਸ਼ਾਸਤਰਾਂ ਵਿੱਚੋਂ ਹੀ ਸੋਧ ਕੇ ਲੱਭ ਲਿਆ। ਤੇ ਮਹਾਰਾਜ ਜੀ ਕਹਿੰਦੇ ਕਿਨੇ ਕੀਮ ਨਾ ਜਾਣੀ, ਉਹਦੀ ਕੀਮਤ ਨੂੰ ਪਾਰਾਵਾਰ ਨੂੰ ਕੋਈ ਲੱਭ ਨਹੀਂ ਸਕਿਆ, ਕੋਈ ਪਾ ਨਹੀਂ ਸਕਿਆ। ਜੋ ਜਨ ਭੇਟੈ ਸਾਧ ਸੰਗ ਸੋ ਹਰ ਰੰਗ ਮਾਣੀ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸਾਧ ਸੰਗਤ ਵਿੱਚ ਉਹਨੂੰ ਜਪ ਲਿਆ ਨਾ, ਸੋ ਜੋ ਜਨ ਭੇਟੈ ਸਾਧ ਸੰਗ, ਜੋ ਜਨ ਬਣ ਕੇ, ਦਾਸ ਬਣ ਕੇ, ਉਹਦੇ ਦਰ ਦਾ ਮੰਗਤਾ ਬਣ ਕੇ, ਜਗਿਆਸੂ ਬਣ ਕੇ ਉਹਨੂੰ ਜਪ ਲੈਂਦਾ, ਸਾਧ ਸੰਗਤ ਉਹਦੀ ਕਰ ਲੈਂਦਾ, ਸੋ ਹਰ ਰੰਗ ਮਾਣੈ। ਮਹਾਰਾਜ ਜੀ ਕਹਿੰਦੇ ਉਹ ਹਰੀ ਦੇ ਨਾਮ ਦਾ ਰੰਗ ਪਾ ਲੈਂਦਾ, ਉਹ ਰੰਗ ਨੂੰ ਮਾਣ ਲੈਂਦਾ ਹੈ। ਸਤਿ ਨਾਮ ਕਰਤਾ ਪੁਰਖ ਇਹ ਰਤਨਾ ਖਾਣੀ। ਮਹਾਰਾਜ ਜੀ ਕਹਿੰਦੇ ਸੱਚਾ ਉਹਦਾ ਨਾਮ ਹੈ ਹਰੀ ਦਾ, ਉਹਦਾ ਨਾਮ ਸੱਤ ਹੈ। ਮਹਾਰਾਜ ਜੀ ਕਹਿੰਦੇ ਉਹਦਾ ਨਾਮ ਸੱਚਾ ਹੈ, ਉਹ ਕਰਤਾ ਹੈ, ਮੋਹਰੀ ਹੈ ਸ੍ਰਿਸ਼ਟੀ ਦਾ ਕਰਤਾ, ਕਰਨਹਾਰ ਹੁੰਦਾ ਹੈ। ਉਹ ਪੁਰਖ ਹੈ ਪਰਮਾਤਮਾ ਦਾ ਨਾਮ, ਉਹਦਾ ਨਾਮ ਸੱਤ ਹੈ। ਇਹ ਰਤਨਾ, ਇਹੀ ਮਹਾਰਾਜ ਜੀ ਕਹਿੰਦੇ ਸੱਤ ਪਰਮੇਸ਼ਰ ਦਾ ਨਾਮ ਹੈ ਨਾ ਜਿਹੜਾ, ਇਹੀ ਪਾਤਸ਼ਾਹ ਜੀ ਕਹਿੰਦੇ ਰਤਨਾਂ ਦੀ ਖਾਣ ਹੈ।
ਜਿਵੇਂ ਰਤਨਾਂ ਦੀ, ਸੰਸਾਰੀ ਰਤਨਾਂ ਦੀ ਖਾਨ ਹੁੰਦੀ ਹੈ ਨਾ, ਹੀਰੇ ਜਵਾਹਰਾਤਾਂ ਦੀ ਖਾਨ ਹੁੰਦੀ ਹੈ, ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਨਾਮ ਸੱਚੇ ਪ੍ਰਭੂ ਦਾ ਨਾਮ, ਕਰਤਾ ਪੁਰਖ ਦਾ ਨਾਮ ਹੈ, ਸੱਚਾ ਹੈ, ਇਹ ਰਤਨਾਂ ਦੀ ਖਾਨ ਦੀ ਤਰ੍ਹਾਂ ਹੈ। ਮਸਤਕ ਹੋਵੇ ਭਾਗ ਹਰ ਸਿਮਰ ਪ੍ਰਾਣੀ। ਤੇ ਮਹਾਰਾਜ ਜੀ ਕਹਿੰਦੇ ਮਸਤਕ ਦੇ ਭਾਗ ਚੰਗੇ ਹੋਣ। ਪਾਤਸ਼ਾਹ ਜੀ ਕਹਿੰਦੇ ਮਸਤਕ ਦੇ ਭਾਗ ਲੇਖ, ਮਸਤਕ ਹੋਵੇ ਭਾਗ ਮਸਤਕ ਹੋਵੇ ਲਿਖਿਆ, ਮਸਤਕ ਦੇ ਲੇਖ ਮੁਤਾਬਕ ਜੇ ਲਿਖਿਆ ਹੈ, ਹਰ ਸਿਮਰ ਪ੍ਰਾਨੀ। ਮਹਾਰਾਜ ਜੀ ਕਹਿੰਦੇ ਉਹੀ ਪ੍ਰਾਨੀ, ਉਹੀ ਮਨੁੱਖ, ਉਹੀ ਜਗਿਆਸੂ ਉਹਨੂੰ ਸਿਮਰ ਸਕਦਾ, ਉਹਨੂੰ ਜਪ ਸਕਦਾ, ਉਹਦੀ ਸੰਗਤ ਕਰ ਸਕਦਾ। ਇੱਥੇ ਭਾਗ ਚੰਗੇ ਹੋਣ, ਲਿਖਤ ਮੱਥੇ ਦੀ ਤੇ ਲਿਖਿਆ ਹੋਵੇ ਤਾਂ ਹੀ ਉਹਦੇ ਕਦਮ ਉਹਦੇ ਵੱਲ ਤੁਰਦੇ ਹਨ। ਉਹਦੇ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਕਦਮ ਮਨੁੱਖ ਪੱਟਦਾ, ਮਨ ਗਵਾਹੀ ਦਿੰਦਾ ਕਿ ਚੱਲ ਦਰਸ਼ਨ ਕਰ ਲੈ, ਮਨ ਠਾਂਦਾ ਕਿ ਉੱਠ ਤੂੰ ਦਰਸ਼ਨ ਕਰ। ਇਹ ਪਿਛਲੇ ਕਰਮਾਂ ਦੇ ਭਾਗ ਜਾਗਦੇ ਹਨ ਤੇ ਸਿਮਰਦਾ ਪ੍ਰਾਨੀ ਪ੍ਰਮਾਤਮਾ ਨੂੰ। ਤੋਸਾ ਦੀਜੈ ਸਚ ਨਾਮ ਨਾਨਕ ਮੈਂ ਮਾਣੀ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਇਹਦਾ ਤੋਸਾ ਦੇ ਦੇ ਮੈਨੂੰ, ਤੋਸਾ ਦੀਜੇ ਸੱਚ ਨਾਮ, ਸੱਚੇ ਨਾਮ ਦਾ ਤੋਸਾ ਮਿਲ ਜਾਵੇ। ਮਹਾਰਾਜ ਜੀ ਕਹਿੰਦੇ ਨਾਨਕ ਮਨ ਮੈਂ ਮਾਣੀ। ਮਹਾਰਾਜ ਜੀ ਕਹਿੰਦੇ ਮੈਂ ਉਹਦੇ ਦਰ ਦਾ, ਮੈਂ ਮਾਣ ਹਾਂ ਉਹਦੇ ਦਰ ਦਾ। ਮਹਾਰਾਜ ਜੀ ਕਹਿੰਦੇ ਪ੍ਰਾਹੁਣਾ ਵਾਂ, ਸੱਚੇ ਨਾਮ ਦਾ ਤੋਸਾ ਮੈਨੂੰ ਭੋਜਨ ਨੂੰ ਤੋਸਾ ਕਹਿੰਦੇ ਹਨ, ਜਿਵੇਂ ਕਹਿ ਦਿੰਦੇ ਹਨ ਭੋਜਨ ਛਕਣਾ, ਇਸ ਤੋਸਾ ਭੋਜਨ ਨੂੰ ਵੀ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਤੋਸਾ ਉਹਦੇ ਨਾਮ ਦਾ ਮਿਲ ਜਾਵੇ, ਨਾਮ ਦੀ ਭੁੱਖ ਲੱਗਦੀ ਹੈ ਮੈਨੂੰ, ਸੱਚੇ ਨਾਮ ਦੀ ਮਨ ਨੂੰ ਭੁੱਖ ਲੱਗਦੀ ਹੈ, ਨਾਮ ਦਾ ਤੋਸਾ ਦੀਜੈ ਪ੍ਰਮਾਤਮਾ ਜੀਓ ਤੇ ਮੈਂ ਰੰਗ ਮਾਣਦਾ ਰਵਾਂ। ਇੱਥੇ ਇਸ ਸ਼ਲੋਕ ਪੌੜੀ ਸੰਪੂਰਨ ਹੁੰਦੀ ਹੈ ਪਾਤਸ਼ਾਹ ਜੀ ਦੀ ਚੌਥੀ। ਪੰਜਵਾਂ ਸ਼ਲੋਕ ਪਾਤਸ਼ਾਹ ਜੀ ਆਰੰਭ ਕਰਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਇਸ ਸ਼ਲੋਕ ਵਿੱਚ ਵੀ ਬਚਨ ਕਰਦੇ ਹਨ ਜੀ। ਅੰਤਰ ਚਿੰਤਾ ਨੈਣੀ ਸੁਖੀ, ਮੂਲ ਨਾ ਉਤਰੈ ਭੁੱਖ। ਮਹਾਰਾਜ ਜੀ ਕਹਿੰਦੇ ਜੇ ਅੰਦਰ ਚਿੰਤਾ ਹੈ ਨਾ, ਦੁਬਿਧਾ ਹੈ ਨਾ ਅੰਦਰ, ਤੇ ਅੱਖਾਂ ਦੇ ਵਿੱਚ ਵੀ ਮਹਾਰਾਜ ਜੀ ਕਹਿੰਦੇ ਫਿਰ ਸੁੱਖ ਨਹੀਂ ਰਹਿੰਦਾ। ਅੱਖਾਂ ਵੀ ਮਹਾਰਾਜ ਜੀ ਕਹਿੰਦੀਆਂ ਉਹ ਦੁੱਖ ਨੂੰ ਸਹਾਰਦੀਆਂ ਨੇ। ਮਹਾਰਾਜ ਅੰਦਰ ਚਿੰਤਾ ਦੇ ਨਾਲ ਅੱਖਾਂ ਦੀ ਨੀਂਦ ਲਹਿ ਜਾਂਦੀ ਹੈ, ਅੱਖਾਂ ਦੀ ਨੀਂਦ ਉੱਡ ਜਾਂਦੀ ਹੈ। ਜੇ ਅੰਦਰ ਮੁਸ਼ਕਲ ਹੈ ਨਾ, ਅੰਦਰ ਮਹਾਰਾਜ ਜੀ ਕਹਿੰਦੇ ਚਿੰਤਾ ਦਾ ਭਰਿਆ ਹੈ, ਤਾਂ ਨੀਂਦ ਥੋੜ੍ਹਾ ਆਉਂਦੀ ਹੈ, ਰਾਤ ਸਾਰੀ ਜਾਗਦਾ ਰਹਿੰਦਾ ਮਨੁੱਖ, ਦੁਬਿਧਾ ਵਿੱਚ ਫਸਿਆ, ਅੱਖਾਂ ਦਰਦ ਹੁੰਦੀਆਂ ਨੇ, ਅੱਖਾਂ ਨੂੰ ਵੀ ਦੁੱਖ ਪਾਣਾ ਪੈਂਦਾ ਹੈ, ਅੱਖਾਂ ਵੀ ਸੁੱਖ ਨਹੀਂ ਮਾਣਦੀਆਂ, ਮੂਲ ਨਾ ਉਤਰੇ ਭੁੱਖ।
ਤੇ ਮਨ ਦੀ ਭੁੱਖ ਮਹਾਰਾਜ ਜੀ ਕਹਿੰਦੇ ਲਹਿੰਦੀ ਨਹੀਂ ਹੈ, ਭੁੱਖ ਉਸੇ ਤਰ੍ਹਾਂ ਹੀ ਲੱਗੀ ਰਹਿੰਦੀ ਹੈ। ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੋ ਦੁੱਖ। ਪਾਤਸ਼ਾਹ ਜੀ ਕਹਿੰਦੇ ਭਾਈ ਨਾਨਕ ਸੱਚੇ ਨਾਮ, ਇਹ ਨਾਨਕ ਉਹਦੇ ਸੱਚੇ ਨਾਮ ਤੋਂ ਬਿਨਾਂ, ਪਾਤਸ਼ਾਹ ਜੀ ਕਹਿੰਦੇ ਬਿਨਾਂ ਕਿਸੇ ਦੀ ਭੁੱਖ ਨਹੀਂ ਲਹਿ ਸਕਦੀ, ਇਹ ਦੁੱਖ ਨਹੀਂ ਲਹਿ ਸਕਦੇ, ਦੁੱਖ ਨਹੀਂ ਉਤਰ ਸਕਦੇ, ਦੁੱਖਾਂ ਤੋਂ ਨਿਵਰਤੀ ਨਹੀਂ ਪਾ ਸਕਦੇ। ਇਹ ਮਨ ਦੇ ਦੁੱਖ ਵੱਡੇ ਦੁੱਖ ਹਨ। ਮਹਾਰਾਜ ਜੀ ਕਹਿੰਦੇ ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੋ ਦੁੱਖ। ਮਹਾਰਾਜ ਜੀ ਕਹਿੰਦੇ ਕਿਸੇ ਦਾ ਨਹੀਂ ਦੁੱਖ ਲਹਿ ਸਕਦਾ, ਦੁਨੀਆ ਭਰੀ ਹੈ ਦੁੱਖਾਂ ਦੀ। ਮਹਾਰਾਜ ਜੀ ਕਹਿ ਵੀ ਰਹੇ ਨਾ, ਨਾਨਕ ਬਾਲੀ ਰੋਵੈ ਨਾਹਿ ਪਧਾਰ, ਨਾਨਕ ਦੁਖੀਆ ਸਭ ਸੰਸਾਰ। ਸਾਰੀ ਸੰਸਾਰ ਹੀ, ਸਾਰੀ ਸ੍ਰਿਸ਼ਟੀ ਮਹਾਰਾਜ ਜੀ ਕਹਿੰਦੇ ਦੁੱਖਾਂ ਦੀ ਭਰੀ ਹੈ। ਦੁੱਖ ਲਾਹੁਣ ਲਈ ਕੋਈ ਬਾਹਰਲੀ ਚੀਜ਼ ਥੋੜ੍ਹਾ ਚਾਹੀਦੀ ਹੈ, ਅੰਦਰਲੇ ਦੁੱਖ ਦੀ ਨਿਵਰਤੀ ਮਿਲ ਜਾਏਗੀ, ਬਾਹਰੋਂ ਆਟੋਮੈਟਿਕ ਸੁਖੀ ਹੋ ਜਾਵਾਂਗੇ। ਫਿਰ ਦੁੱਖ ਵਿੱਚ ਵੀ ਮਨੁੱਖ ਸੁੱਖ ਪਾਉਂਦਾ ਹੈ, ਦੁੱਖ ਵਿੱਚ ਵੀ ਸੁੱਖ ਮਿਲਦਾ ਹੈ। ਜੇ ਅੰਦਰੋਂ ਸੁਖੀ ਆ, ਮਹਾਰਾਜ ਜੀ ਕਹਿੰਦੇ ਉਹਦੇ ਨਾਮ ਤੋਂ ਬਿਨਾਂ ਦੁੱਖਾਂ ਦੀ ਨਿਵਰਤੀ ਨਹੀਂ ਹੈ। ਮਹੱਲਾ ਪੰਜਵਾਂ। ਮੁਠੜੇ ਸੇਈ ਸਾਥ ਜਿਨੀ ਸੱਚ ਨਾ ਲੱਦਿਆ। ਤੇ ਮਹਾਰਾਜ ਜੀ ਕਹਿੰਦੇ ਇੱਥੇ ਵਿੱਚੋਂ ਕੋਈ ਇਸ ਤੋਂ ਸਾਥ ਜਾਣ ਵਾਲੇ ਨਹੀਂ। ਜਿਨ੍ਹਾਂ ਨੇ ਸੱਚ ਨੂੰ ਲੱਭ ਲਿਆ, ਉਹਨਾਂ ਨੇ ਪ੍ਰਾਪਤੀ ਕਰ ਲਈ। ਨਾਨਕ ਸੇ ਸਬਾਸ ਜਿਨੀ ਗੁਰ ਮਿਲ ਇੱਕ ਪਛਾਣਿਆ। ਫਿਰ ਇੱਥੇ ਮਹਾਰਾਜ ਜੀ ਦਾ ਸ਼ਬਦ ਪੂਰਾ ਹੁੰਦਾ, ਨਾਨਕ ਸੇਈ ਸਬਾਸ। ਮਹਾਰਾਜ ਜੀ ਉਹਨਾਂ ਨੂੰ ਸ਼ਾਬਾਸ਼ ਕਹਿੰਦੇ ਹਨ। ਨਾਨਕ ਉਹਨਾਂ ਨੂੰ ਸ਼ਾਬਾਸ਼ ਹੈ ਜਿਨੀ ਗੁਰ ਮਿਲ ਇੱਕ ਪਛਾਣਿਆ, ਜਿਨ੍ਹਾਂ ਨੇ ਮਿਲ ਕੇ ਨਾ ਗੁਰੂ ਦੇ ਚਰਨਾਂ ਵਿੱਚ ਸੱਚੇ ਗੁਰੂ ਦੀ ਸੰਗਤ ਕਰਕੇ ਉਹਨੂੰ ਪਛਾਣ ਕਰ ਲਈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸ਼ਾਬਾਸ਼ ਹੈ, ਨਾਨਕ ਸੇ ਸ਼ਾਬਾਸ਼ ਜਿਨੀ ਗੁਰ ਮਿਲ, ਗੁਰੂ ਦੇ ਨਾਲ ਮਿਲ ਕੇ ਇੱਕੋ ਮਾਲਕ ਨੂੰ, ਪ੍ਰਭੂ ਨੂੰ ਪਛਾਣ ਲਿਆ, ਉਹਦੀ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਮੇਲ ਬਣਾ ਲਿਆ, ਉਹਦੇ ਨਾਲ ਹੀ ਦੋਸਤੀ ਪਾ ਲਈ, ਰਿਸ਼ਤਾ ਬਣਾ ਲਿਆ। ਪੌੜੀ ਪੌੜੀ ਆਰੰਭ ਕਰਦੇ ਨੇ ਪਾਤਸ਼ਾਹ ਜੀ, ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ। ਪਾਤਸ਼ਾਹ ਜੀ ਕਹਿੰਦੇ ਜਿੱਥੇ ਸਾਧ ਜਨ ਬੈਠ ਜਾਂਦੇ ਹਨ ਨਾ, ਉਹ ਥਾਨ ਜਿਹੜਾ ਨਾ ਸੋਭਨੀਕ ਹੋ ਜਾਂਦਾ। ਸਾਧ ਸਤ ਪਰਮੇਸ਼ਰ, ਜਿੱਥੇ ਸਤ ਪਰਮੇਸ਼ਰ ਬੈਠ ਜਾਂਦੇ ਹਨ, ਜਿਹੜੀ ਜਗ੍ਹਾ ਤੇ ਸੰਗਤ ਹੁੰਦੀ ਆ, ਮਹਾਰਾਜ ਜੀ ਕਹਿੰਦੇ ਉਹ ਥਾਨ ਸੁਹੰਦਾ। ਬਚਨ ਕਰਦੇ ਨੇ ਅਨੇਕਾਂ ਹੀ ਸ਼ਬਦਾਂ ਵਿੱਚ, ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਹਿਨ ਚੁਬਾਰੇ। ਅਨੇਕਾਂ ਹੀ ਉਦਾਹਰਣਾਂ ਸ਼ਬਦਾਂ ਦੀਆਂ ਸਾਹਮਣੇ ਆ ਜਾਂਦੀਆਂ।
ਇੱਥੇ ਮਹਾਰਾਜ ਜੀ ਕਹਿੰਦੇ ਜਿੱਥੇ ਬੈਸਨ ਸਾਧ ਜਨ, ਕਹਿੰਦੇ ਜਿੱਥੇ ਸੱਤ ਪਰਮੇਸ਼ਰ ਬੈਠ ਜਾਵੇ, ਜਿੱਥੇ ਉਹਦੇ ਸਾਧੂ ਉਹਦੇ ਭਗਤ ਜਨ ਬੈਠ ਜਾਣ, ਸੋ ਥਾਨ ਸੁਹੰਦਾ, ਉਹ ਜਗ੍ਹਾ ਸੋਭਨੀਕ ਹੋ ਜਾਂਦੀ ਹੈ ਭਾਈ। ਨਾਮ ਜਪਣ ਦੇ ਨਾਲ, ਸੰਗਤ ਕਰਨ ਦੇ ਨਾਲ। ਉਹ ਸੇਵ ਹੈ, ਉਹ ਸੇਵਨ ਸਮਰੱਥ ਆਪਣਾ ਬਿਨਸੇ ਸਭ ਮੰਦਾ। ਉਹ ਸੱਚੇ ਮਾਲਕ ਨੂੰ ਸੇਵਨ ਜਪਣ, ਸਮਰੱਥ ਨੂੰ ਜਪ ਲੈਣ। ਤੇ ਮਹਾਰਾਜ ਜੀ ਕਹਿੰਦੇ ਬਿਨਸੇ ਸਭ ਮੰਦਾ। ਮੰਦਾ ਮਹਾਰਾਜ ਜੀ ਕਹਿੰਦੇ ਉਹ ਜਗ੍ਹਾ ਜਿਹੜੀ ਉਹ ਵੀ ਸੋਭਨੀਕ, ਮਨ ਮੰਦਾ ਹੁੰਦਾ ਉਹ ਵੀ ਸੁੰਦਰ ਬਣ ਜਾਂਦਾ। ਮਹਾਰਾਜ ਜੀ ਕਹਿੰਦੇ ਮਨ ਰੂਪੀ ਭਾਂਡਾ ਵੀ ਮਾਂਜਿਆ ਜਾਂਦਾ। ਮਹਾਰਾਜ ਜੀ ਕਹਿੰਦੇ ਹਰ ਪਾਸਿਓਂ ਮਨੁੱਖ ਸੁੰਦਰ ਬਣ ਜਾਂਦਾ, ਹਰ ਜਗ੍ਹਾ ਸੋਭਨੀਕ ਹੋ ਜਾਂਦੀ ਹੈ ਜਿੱਥੇ ਉਹਦਾ ਨਾਮ ਜਪਿਆ ਜਾਂਦਾ। ਪਤਿਤ ਉਧਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ। ਤੇ ਮਹਾਰਾਜ ਜੀ ਕਹਿੰਦੇ ਵੇਦ ਵੀ ਕਹਿੰਦੇ ਹਨ ਪਤਿਤ ਉਧਾਰਨ ਪਾਰ ਬ੍ਰਹਮ। ਮਹਾਰਾਜ ਜੀ ਕਹਿੰਦੇ ਉਹ ਪਾਰ ਬ੍ਰਹਮ ਹੈ ਨਾ ਜਿਹੜਾ ਪ੍ਰਮਾਤਮਾ ਬ੍ਰਹਮ ਦਾ ਸਰੂਪ ਹੈ, ਉਹ ਪਤਿਤ ਉਧਾਰਨ ਹੈ। ਪਤਿਤ ਚੀਜ਼ਾਂ ਨੂੰ ਵੀ ਆਧਾਰ ਦਿੰਦੇ ਹਨ, ਪਵਿੱਤਰ ਬਣਾ ਦਿੰਦੇ ਹਨ। ਮਹਾਰਾਜ ਜੀ ਕਹਿੰਦੇ ਪਤਿਤ ਉਧਾਰਨ ਉਹਦਾ ਨਾਮ ਤਾਂ ਹੈ, ਪਤਿਤ ਉਧਾਰਨ ਪਾਰ ਬ੍ਰਹਮ ਉਹਨੂੰ ਤਾਂ ਕਹਿੰਦੇ ਹਨ ਪ੍ਰਮਾਤਮਾ ਨੂੰ, ਹਰੀ ਨੂੰ। ਉਹ ਪਤਿਤ ਨੂੰ ਵੀ ਪਨੀਤ ਕਰ ਦਿੰਦਾ ਹੈ, ਉਹ ਮਾੜੀ ਚੀਜ਼ ਨੂੰ ਵੀ ਮਹਾਰਾਜ ਜੀ ਸੁੱਧ ਕਰ ਦਿੰਦੇ ਹਨ, ਉਹ ਮਾੜੇ ਮਨ ਨੂੰ ਸੁੰਦਰ ਬਣਾ ਦਿੰਦੇ ਹਨ। ਸੰਗਤ ਕਰਨ ਦੇ ਨਾਲ ਮਨਮੁਖ ਤੋਂ ਗੁਰਮੁਖ ਬਣ ਜਾਂਦਾ ਮਨੁੱਖ। ਉਹ ਪਤਿਤ ਉਧਾਰਨ ਪਾਰ ਬ੍ਰਹਮ ਤਾਂ ਹੈ। ਮਹਾਰਾਜ ਜੀ ਕਹਿੰਦੇ ਸੰਤ ਵੇਦ ਕਹੰਦਾ, ਸੱਤ ਪਰਮੇਸ਼ਰ ਵੀ ਕਹਿੰਦੇ ਹਨ ਤੇ ਵੇਦ ਸ਼ਾਸਤਰ ਵੀ ਮਹਾਰਾਜ ਜੀ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਧਾਰਮਿਕ ਪੋਥੀਆਂ ਪੁਸਤਕਾਂ ਵੀ ਕਹਿੰਦੀਆਂ ਹਨ ਤੇ ਸੱਤ ਪਰਮੇਸ਼ਰ ਦਾ ਵੀ ਇਹੀ ਕਹਿਣਾ ਹੈ, ਭਗਤ ਵਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਮਹਾਰਾਜ ਜੀ ਕਹਿੰਦੇ ਉਹ ਭਗਤ ਵਛਲ ਹੈ ਹਰੀ, ਹਰੀ ਜਿਹੜਾ ਨਾ ਪਰਮਾਤਮਾ ਭਾਈ, ਭਗਤ ਵਛਲ ਤੇਰਾ ਬਿਰਦ ਹੈ, ਉਹਦਾ ਬਿਰਦ ਹੈ ਨਾ ਜਿਹੜਾ ਉਹ ਭਗਤ ਵਛਲ ਹੈ, ਭਗਤਾਂ ਦੇ ਭਾਵ ਉਹ ਵਸ ਹੈ। ਜੇ ਅਸੀਂ ਭਗਤੀ ਕਰ ਲਾਂਗੇ ਉਹ ਸਾਡੇ ਵਸ ਹੋ ਜਾਵੇਗਾ, ਸਾਡੀ ਰਾਖੀ ਕਰਨ ਲੱਗ ਜਾਵੇਗਾ। ਭਗਤ ਤੇ ਕੋਈ ਵੀ ਬਣ ਸਕਦਾ ਨਾ, ਜਿਹੜਾ ਅਜੇ ਬਾਰਾ ਹੀ ਜਪਦਾ ਉਹ ਭਗਤ ਬਣ ਜਾਂਦਾ। ਉਹ ਜਿਵੇਂ ਜਿਵੇਂ ਮਨ ਭਾਂਡਾ ਸਾਫ਼ ਹੁੰਦਾ, ਉਹ ਨੇੜੇ ਆਉਣਾ ਸ਼ੁਰੂ ਹੋ ਜਾਂਦਾ, ਉਹ ਰਾਖੀ ਕਰਨ ਲੱਗ ਜਾਂਦਾ। ਉਹ ਜੁਗਾਂ ਤੋਂ ਹੀ ਕਰਦਾ ਹੈ, ਕੋਈ ਨਵੀਂ ਗੱਲ ਥੋੜ੍ਹਾ। ਮਹਾਰਾਜ ਜੀ ਕਹਿੰਦੇ ਜੁਗਾਂ ਤੋਂ ਹੀ ਭਗਤਾਂ ਦੇ ਵੱਸ ਰਿਹਾ ਹੈ, ਉਹ ਭਗਤਾਂ ਦੀ ਰਾਖੀ ਕਰਦਾ ਹੈ। ਭਗਤ ਵਛਲ ਤਾਂ ਹੈ, ਉਹਦਾ ਬਿਰਦ ਹੈ। ਮਹਾਰਾਜ ਜੀ ਕਹਿੰਦੇ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਦੱਸਦਾ ਨਾ, ਕਹਿੰਦੇ ਜੁਗਾਂ ਤੋਂ ਹੀ ਤੂੰ ਵਰਤਦਾ ਆ ਰਿਹਾ, ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ। RAM ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਆਪਾਂ ਰੋਜ਼ ਪੜ੍ਹਦੇ ਹਾਂ ਅਖੀਰਲਾ ਛੱਕਾ ਆਸਾ ਜੀ ਦੀ ਵਾਰ ਦਾ, ਇੱਥੇ ਵੀ ਉਹੀ ਉਦਾਹਰਣ ਮਿਲਦੀ ਹੈ। ਮਹਾਰਾਜ ਜੀ ਕਹਿੰਦੇ ਜੁਗਾਂ ਜੁਗਾਂ ਤੋਂ ਵਰਤਦਾ ਆ ਰਿਹਾ, ਤੂੰ ਭਗਤ ਵਛਲ ਹੈ, ਭਗਤਾਂ ਦੀ ਰਾਖੀ ਕਰਦਾ ਆ ਰਿਹਾ। ਨਾਨਕ।
ਜਾਚੈ ਏਕ ਨਾਮ ਮਨ ਤਨ ਭਵੰਦਾ। ਇੱਥੇ ਪੌੜੀ ਸੰਪੂਰਨ ਹੁੰਦੀ ਹੈ ਅਖੀਰਲੀ ਤੋਂ। ਨਾਨਕ ਜਾਚੇ ਏਕ ਨਾਮ ਹੀ, ਨਾਨਕ ਉਹਦਾ ਨਾਮ ਇੱਕੋ ਨਾਮ ਹੈ ਜਿਹੜਾ ਮੈਨੂੰ ਚੰਗਾ ਲੱਗਦਾ। ਮਨ ਤਨ ਭਾਵੰਦਾ, ਮਨ ਤੇ ਤਨ ਨੂੰ ਮਹਾਰਾਜ ਜੀ ਕਹਿੰਦੇ ਸੁੱਚਾ ਕਰ ਦਿੰਦਾ, ਮਨ ਤੇ ਤਨ ਨਿਰਮਲ ਬਣ ਜਾਂਦਾ ਜਪ ਕੇ। ਇੱਕੋ ਹੀ ਨਾਮ ਹੈ, ਕੋਈ ਵਸਤੂ ਨਹੀਂ ਉਹਨੂੰ ਸਾਫ਼ ਕਰ ਸਕਦੀ, ਹੋਰ ਕੋਈ ਸਾਬਣ ਨਹੀਂ ਉਹਨੂੰ ਮਨ ਨੂੰ ਸਾਫ਼ ਕਰ ਸਕਦਾ, ਕੋਈ ਐਸੀ ਚੀਜ਼ ਨਹੀਂ ਹੈ ਕੈਮੀਕਲ ਜਿਹੜਾ ਮਨ ਨੂੰ ਧੋ ਦੇਵੇ। ਇੱਕੋ ਹੀ ਹੈ ਸੱਚਾ ਨਾਮ, ਇੱਕੋ ਹੀ ਹੈ। ਮਹਾਰਾਜ ਜੀ ਕਹਿੰਦੇ ਨਾਨਕ ਜਾਚੈ ਏਕ ਨਾਮ, ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਉਹੀ ਜਾਚਦਾ ਹੈ, ਭਾਵ ਮੈਨੂੰ ਉਹੀ ਚੰਗਾ ਲੱਗਦਾ ਹੈ, ਮੈਨੂੰ ਉਹੀ ਚੰਗਾ ਲੱਗਦਾ ਸੱਚਾ ਨਾਮ। ਮਨ ਤਨ ਭਾਵੰਦਾ, ਮਨ ਅਤੇ ਤਨ ਨੂੰ ਭਾ ਗਿਆ, ਮਹਾਰਾਜ ਜੀ ਕਹਿੰਦੇ ਉਹ ਚੰਗਾ ਲੱਗਦਾ ਹੈ। ਇਹ ਭਾਈ ਅੱਜ ਦੇ ਸ਼ਲੋਕ ਆ, ਪੌੜੀਆਂ ਦੀ ਵਿਚਾਰ ਹੈ। ਪੰਜਵੇਂ ਪਾਤਸ਼ਾਹ ਜੀ ਦੇ ਇੱਥੇ ਸਾਧ ਸੰਗਤ ਜੀ ਉਹ ਪੰਜ ਸ਼ਲੋਕ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਜੀ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।